ਗੱਲੀ ਬਾਤੀ ਮੈਂ ਵੱਡੀ ਤੇ ਕਰਤੂਤੋਂ ਵੱਡੀ ਜਠਾਣੀ। ਸਾਰੀ ਦੁਨੀਆ ਕਹਿੰਦੀ ਆ ਵੀ ਇਹ ਬਿਰਦੀ ਸਾਹਿਬ ਵਰਗਾ ਸਾਊ ਬੰਦਾ ਪੂਰੀ ਦੁਨੀਆ 'ਚ ਹੀ ਹੈ ਨਹੀਂ। ਹਰ ਕੋਈ ਇਹਨਾਂ ਦੀ ਗਾਰੰਟੀ ਚੱਕਣ ਨੂੰ ਫਿਰਦਾ, ਪਰ ਮੈਨੂੰ ਤਾਂ ਇਹਨਾਂ ਤੇ ਭੋਰਾ ਇਤਵਾਰ ਨਹੀਂ। ਮੈਂ ਇਹਨਾਂ ਨੂੰ ਇੰਨਾ ਤੰਗ ਕਰਦੀ ਆ, ਇਹ ਫੇਰ ਖੁਸ਼ ਦੇ ਖੁਸ਼। ਇੰਨਾ ਹਾਸਾ ਇਹਨਾਂ ਦੇ ਮੂੰਹ ਤੇ ਆ ਕਿੱਦਾਂ ਜਾਂਦਾ ਆ? Gavi, ਕੁਛ ਤਾਂ ਗੜਬੜ ਹੈਗੀ ਆ। ਮੈਨੂੰ ਲੱਗਦਾ ਕਿਤੇ ਦਿਨ ਦਿਹਾੜੇ ਹੀ ਤੇਰਾ ਘਰ ਨਾ ਲੁੱਟਿਆ ਜਾਵੇ। ਇਹਨਾਂ ਦਾ ਨਾ ਜ਼ਰੂਰ ਕਿਸੇ ਚੜੇਲ ਨਾਲ ਚੱਕਰ ਚੱਲਦਾ, ਪਰ ਜੇ ਮੈਂ ਪਤਾ ਨਾ ਨਾ ਕੀਤਾ ਤਾਂ ਮੈਨੂੰ Gavi ਕੌਣ ਕਹੂ? ਖੁਸ਼ੋ!
ਹਾਂਜੀ ਮੰਮਾ।
ਇੱਥੇ ਬਹਿ ਮੇਰਾ ਪੁੱਤ, ਆ ਚੁੱਪ ਕਰਕੇ ਜਾ ਕੇ ਦੇਖ ਉਹ ਤੇਰਾ ਪਾਪਾ ਕਿਹੜੀ ਕੁੜੀ ਨਾਲ ਗੱਲ ਕਰਦਾ।
ਮੰਮਾ, ਤੁਸੀਂ ਮੈਨੂੰ ਪਾਪਾ ਦੀ ਜਸੂਸੀ ਕਰਨ ਲਈ ਕਹਿ ਰਹੇ ਹੋ?
ਹਾਂ ਹਾਂ, ਤੂੰ ਜਸੂਸੀਆਂ ਹੀ ਸਮਝ। ਆ ਲੈ ਮੇਰਾ ਪੁੱਤ, ਜਾ ਦੇਖ ਕੇ ਆ ਪਾਪਾ ਕਿਹਦੇ ਨਾਲ ਗੱਲ ਕਰਦੇ ਆ। ਸੋਚੀ ਕੀ ਜਾਨਾ, ਚੱਲ ਕਿਤੇ ਗੱਲ ਖਤਮ ਹੀ ਨਾ ਹੋ ਜਾਵੇ। ਮਾਰਿਆ ਪਿਆ ਮੈਨੂੰ ਤਾਂ। ਇਹ ਬੰਦੇ ਦਾ ਤਾਂ ਉਹੀ ਹਾਲ ਹੋਣਾ ਵੀ ਸਭ ਕੁਝ ਲੁਟਾ ਕੇ ਹੋਸ਼ ਮੇ ਆਏ ਤਾਂ ਕਿਆ ਆਏ।
ਪਰਵਾਨਾ ਜੀ, ਤੁਸੀਂ ਆਪ ਹੀ ਸੋਚ ਲਓ ਕਿੰਨੇ ਦਿਨ ਹੋ ਗਏ, ਜਿਹੜੇ ਵੀ ਡਾਕੂਮੈਂਟ ਤੁਸੀਂ ਕਹੇ ਸੀ ਉਹ ਤਾਂ ਮੈਂ ਸਬਮਿਟ ਕਰਵਾਤੇ, ਪਰ ਲੋਨ ਤਾਂ ਨੇੜੇ ਨੇੜੇ ਕਿਤੇ ਮੈਨੂੰ ਨਜ਼ਰ ਨਹੀਂ ਆਉਂਦਾ। ਕਿੰਨਾ ਟਾਈਮ ਲਾਉਂਗੇ ਤੁਸੀਂ ਹੋਰ?
ਬਿਰਦੀ ਸਾਹਿਬ, ਉਹ ਕਈ ਦਿਨਾਂ ਤੋਂ ਨਾ ਯਾਰ ਮੇਰੀ ਤਬੀਅਤ ਵੀ ਠੀਕ ਨਹੀਂ ਤੇ ਬੈਂਕ ਦਾ ਸਰਵਰ ਵੀ ਡਾਊਨ ਹੋਇਆ ਪਿਆ, ਇਸ ਕਰਕੇ ਸਾਰੀਆਂ ਫਾਈਲਾਂ ਉੱਦਾਂ ਹੀ ਪਈਆਂ।
ਜਨਾਬ, ਜੇ ਕਹੋ ਤਾਂ ਚੰਡੀਗੜ੍ਹ ਆ ਕੇ ਮਿਲ ਲੈਂਦੇ ਆ ਫਿਰ ਤੁਹਾਨੂੰ।
ਹਾਏ ਓ ਰੱਬਾ, ਇਹ ਤਾਂ ਚੰਡੀਗੜ੍ਹ ਮਿਲਣ ਦਾ ਪ੍ਰੋਗਰਾਮ ਵੀ ਫਿੱਟ ਕਰੀ ਬੈਠਾ।
ਉਹ ਨਾ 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 ਬਿਰਦੀ ਸਾਹਿਬ, ਤੁਸੀਂ ਆਉਣ ਦੀ ਖੇਚਲ ਨਾ ਕਰਿਓ, ਦੋ ਜਾਂ ਤਿੰਨਾਂ ਦਿਨਾਂ ਤੱਕ ਤੁਹਾਡੀ ਫਾਈਲ ਜਿਹੜੀ ਹੈ ਬਿਲਕੁਲ ਕਲੀਅਰ ਹੋ ਜਾਊਗੀ।
ਜਿੱਦਾਂ ਸਰ ਤੁਸੀਂ ਫਾਈਲ ਲੇਟ ਕਰ ਰਹੇ ਹੋ, ਮੈਨੂੰ ਤਾਂ ਇਦਾਂ ਲੱਗਦਾ ਵੀ ਫਾਈਲ ਨੂੰ ਨਾ ਇੱਥੇ ਆ ਕੇ ਪਹੀਏ ਲਾਉਣੇ ਪੈਣਗੇ।
ਇਹ ਕੰਮ ਨਹੀਂ ਕਰਨਾ ਭਾਈ, ਤੁਹਾਡੀ ਫਾਈਲ ਦੋ ਜਾਂ ਤਿੰਨ ਦਿਨਾਂ ਤੱਕ ਪਾਸ ਹੋ ਜਾਊਗੀ।
ਬਸ ਫਿਰ ਠੀਕ ਹੈ ਸਰ, ਹੁਣ ਨਾ ਮੈਂ ਥੋੜਾ ਜਿਹਾ ਟੈਨਸ਼ਨ ਫ੍ਰੀ ਹੋ ਗਿਆ, ਰਿਲੈਕਸ ਹੋ ਗਿਆ। ਮੈਨੂੰ ਨਾ ਦੁਬਾਰਾ ਫੋਨ ਕਰਨ ਦੀ ਨੌਬਤ ਨਾ ਆਵੇ ਪਲੀਜ਼। Okay, thank you. ਓਏ, ਉਹ ਤੂੰ ਇੱਧਰ ਕੀ ਬਿਟਰ ਬਿਟਰ ਜਿਹਾ ਝਾਕੀ ਜਾਨਾ? ਪੜ੍ਹਾਈ ਵੱਲ ਵੀ ਪੂਰਾ ਧਿਆਨ ਦੇ ਲਿਆ ਕਰ। ਆ ਪਿਛਲੀ ਪੀਟੀਐਮ ਤੇ ਪਤਾ ਨਹੀਂ ਤੇਰੀ ਕਿਵੇਂ ਮੈਡਮ ਤਾੜ ਤਾੜ ਕਰਕੇ ਬੋਲਣ ਲੱਗੀ ਸੀ, ਮੈਨੂੰ ਤਾਂ ਉੱਥੇ ਖੜਨਾ ਵੀ ਔਖਾ ਹੋ ਗਿਆ ਸੀ ਜਿੰਨੀ ਉਹਨੇ ਬੇਇੱਜ਼ਤੀ ਕੀਤੀ। ਇੰਨੀ ਤਾਂ ਪੜ੍ਹਾਈ 'ਚ ਕਦੇ ਮੇਰੀ ਅੱਜ ਤੱਕ ਹੋਈ ਨਹੀਂ ਹੋਣੀ ਜਿੰਨੀ ਤੇਰੇ ਕਰਕੇ ਮੈਨੂੰ ਦੀਆਂ ਗੱਲਾਂ ਸੁਣਨੀਆਂ ਪਈਆਂ। ਚੁੱਪ ਕਰਕੇ ਬਸਤਾ ਚੱਕ, ਪਹਿਲੇ ਖਿਸਕਦਾ ਨਾ ਤੂੰ ਛਿੱਤਰ।
ਹਾਂ ਦੱਸ, ਕਿਹੜੀ ਕੁੜੀ ਨਾਲ ਗੱਲ ਕਰਦੇ ਸੀ?
ਪਾਪਾ ਕਿਸੇ ਕੁੜੀ ਨਾਲ ਨਹੀਂ, ਪਾਪਾ ਤਾਂ ਬੈਂਕ ਦੇ ਮੈਨੇਜਰ ਨਾਲ ਲੋਨ ਬਾਰੇ ਗੱਲ ਕਰਦੇ ਸੀ।
ਤੂੰ ਵੀ ਨਿਕਲਿਆ ਨਾ ਆਪਦੇ ਪਾਪਾ ਵਰਗਾ, ਪੂਰਾ ਪਾਪਾ ਦਾ ਚਮਚਾ ਹੀ ਲੱਗਦਾ ਮੈਨੂੰ।
ਆ ਲੈ, ਹੁਣ ਦੱਸ ਕਿਹੜੀ ਕੁੜੀ ਨਾਲ ਗੱਲ ਕਰਦੇ ਸੀ?
ਮੈਂ ਸੱਚ ਹੀ ਕਹਿ ਰਿਹਾ, ਪਾਪਾ ਕਿਸੇ ਕੁੜੀ ਨਾਲ ਨਹੀਂ, ਪਾਪਾ ਬੈਂਕ ਦੇ ਮੈਨੇਜਰ ਨਾਲ ਲੋਨ ਬਾਰੇ ਗੱਲ ਕਰ ਰਹੇ ਸੀ।
ਤੂੰ ਨਹੀਂ ਮੰਨਦਾ ਐ ਟਲਦਾ। ਆ ਲੈ ਫੜ, ਹੁਣ ਦੱਸ ਪਾਪਾ ਕਿਹਦੇ ਨਾਲ ਗੱਲ ਕਰਦੇ ਸੀ?
ਪਾਪਾ ਕਿਸੇ ਕੁੜੀ ਨਾਲ ਗੱਲ ਕਰਦੇ ਸੀਗੇ ਤੇ ਉਹਨਾਂ ਨੇ ਨਾ ਚੰਡੀਗੜ੍ਹ ਮਿਲਣ ਦਾ ਪਲਾਨ ਵੀ ਬਣਾਇਆ।
ਹਾਏ ਮੈਂ ਰੱਬਾ, ਮੈਂ ਪੱਟੀ ਗਈ, ਮੈਂ ਲੁੱਟੀ ਗਈ। ਜਿਹੜੀ ਗੱਲ ਦਾ ਸ਼ੱਕ ਸੀ, ਦੇਖਿਆ ਯਕੀਨ ਚ ਬਦਲਣ ਲੱਗੇ ਮਿੰਟ ਲੱਗਿਆ। ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਵੀ ਇਹ ਬੰਦਾ ਹੱਥੋਂ ਗਿਆ। ਬੰਦੇ ਦੀਆਂ ਕਰਤੂਤਾਂ ਤਾਂ ਹਮੇਸ਼ਾ ਹੀ ਅਣਗੌਲੀਆਂ ਕੀਤੀਆਂ ਜਾਂਦੀਆਂ ਨੇ। ਆ ਘਰ ਤੋੜਨ ਵਿੱਚ ਇਕੱਲੀ ਔਰਤ ਹੀ ਜ਼ਿੰਮੇਵਾਰ ਨਹੀਂ ਹੁੰਦੀ ਹੈਗੀ।
ਉਹ ਕੀ ਗੱਲ, ਤੂੰ ਪੁਰਾਣੀਆਂ ਫਿਲਮਾਂ ਦੇ ਡਾਕੂਆਂ ਵਾਂਗੂ ਮੱਥੇ ਤੇ ਆਹ ਚੁੰਨੀ ਬੰਨੀ ਆ ਕਿ ਜਨਾਨੀਆਂ 'ਚ ਨਵਾਂ ਫੈਸ਼ਨ ਚੱਲ ਪਿਆ?
ਇਹ ਕੋਈ ਫੈਸ਼ਨ ਨਹੀਂ ਹੈਗਾ, ਇਹ ਚੁੰਨੀ ਨਾ ਮੈਂ ਤੁਹਾਡੇ ਪੰਗਿਆਂ ਕਰਕੇ ਬੰਨੀ ਆ। ਆ ਮੇਰੇ ਦਿਮਾਗ ਦੀ ਨਾੜੀ ਤਾਂ ਟਸ ਟਸ ਕਰਨ ਲੱਗ ਗਈ, ਮੇਰੀਆਂ ਨਾ ਪੁੜਪੜੀਆਂ ਦੁਖਣ ਲੱਗ ਗਈਆਂ।
ਉਹ ਪਰ ਇਹਦੇ 'ਚ ਮੈਂ ਕੀ ਕੀਤਾ ਦੱਸ?
ਮੈਂ ਕੀ ਕੀਤਾ, ਮੈਂ ਕੀ ਕੀਤਾ ਕਹਿ ਕੇ ਨਾ ਭੋਲੇ ਜੇ ਨਾ ਬਣੋ। ਆ ਤੁਹਾਡੀਆਂ ਕਰਤੂਤਾਂ ਮੈਂ ਸਾਰੀਆਂ ਜਾਣਦੀ ਆ। ਆ ਤੁਹਾਡੀਆਂ ਆਹੀ ਗੰਦੀਆਂ ਕਰਤੂਤਾਂ ਨੇ ਨਾ ਮੇਰਾ ਜੀਣਾ ਦੁੱਭਰ ਕੀਤਾ ਹੋਇਆ।
ਉਹ ਜਿਉਣਾ ਤਾਂ ਤੂੰ ਮੇਰਾ ਉੱਪਰ ਕੀਤਾ ਪਿਆ ਹੋਇਆ। ਉਹ ਤੂੰ ਕਮਲੀ ਬਾਅਦ 'ਚ ਹੋਣਾ, ਤੂੰ ਪਹਿਲਾਂ ਮੈਨੂੰ ਕਰਕੇ ਛੱਡਣਾ। ਹੱਦ ਹੀ ਹੋ ਗਈ। ਧਰਮ ਨਾਲ ਇਹਦਾ ਕੋਈ ਹੱਲ ਨਹੀਂ ਬਸ।
ਕਿਉਂ ਮੰਮੀ, ਪਾਪਾ ਮੰਨ ਗਏ ਨਾ ਕਿ ਉਹ ਕਿਸੇ ਕੁੜੀ ਨਾਲ ਹੀ ਗੱਲ ਕਰਦੇ ਸੀ?
ਓਏ ਇੰਨੀ ਛੇਤੀ ਇਹ ਮੰਨਣ ਵਾਲੀ ਜਿੰਸ ਕਿੱਥੇ ਆ, ਮੋਟੀ ਚਮੜੀ ਆ। ਜੇ ਕਿਤੇ ਉਹ ਮੇਰੀ ਧੱਕੇ ਵਾਲੀ ਸੌਂਕਣ ਦਾ ਫੋਨ ਨੰਬਰ ਮਿਲ ਜਵੇ ਨਾ, ਮੈਂ ਤਾਂ ਜਾ ਕੇ ਉਹਦੇ ਜੁੰਡੇ ਪੱਟ ਦੂੰ।
ਇਹ 'ਚ ਕਿਹੜੀ ਔਖੀ ਗੱਲ ਆ ਮੰਮਾ? ਪਾਪਾ ਫੋਨ ਤਾਂ ਆਪਦਾ ਇੱਥੇ ਹੀ ਭੁੱਲ ਗਏ। ਮੰਮੀ, ਪਾਪਾ ਤਾਂ ਗਏ ਆ ਬਾਥਰੂਮ, ਪੰਦਰਾਂ ਵੀਹ ਮਿੰਟ ਤੋਂ ਪਹਿਲਾਂ ਤਾਂ ਉਹ ਬਾਹਰ ਆਂਦੇ ਨਹੀਂ। ਆ ਲੋ ਫੋਨ।
ਪਰ ਆ ਫੋਨ ਦਾ ਕੀ ਫਾਇਦਾ ਜਦੋਂ ਆਪਾਂ ਨੂੰ ਉਹਨਾਂ ਦਾ ਪਾਸਵਰਡ ਹੀ ਨਹੀਂ ਪਤਾ।
ਮੰਮੀ, ਮੈਂ ਨਾ ਚੋਰੀ ਚੋਰੀ ਪਾਪਾ ਦੇ ਫੋਨ ਦਾ ਪਾਸਵਰਡ ਨੋਟ ਕਰ ਲਿਆ ਸੀ। ਆ ਲੋ ਮੰਮੀ।
ਸ਼ੁਕਰ ਆ, ਖੁੱਲ ਗਿਆ। ਹੁਣ ਆਪਾਂ ਨਾ ਫੋਨ ਕਰਕੇ ਦੇਖਦੇ ਹਾਂ, ਰੀਡਾਇਲ ਕਰਦੇ ਹਾਂ ਜਿੱਥੇ ਪਾਪਾ ਤੇਰੇ ਗੱਲ ਕਰਦੇ ਸੀ। ਆਪੇ ਹੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ। ਅੱਜ ਤਾਂ ਇਹ ਮੈਂ ਪਤਾ ਕਰਕੇ ਹੀ ਰਹਿਣਾ।
ਚਾਂਦਨੀ, ਆਹ ਦੇਖੀ ਕਿਹਦਾ ਫੋਨ ਹੈ, ਮੈਨੂੰ ਹਲੇ ਟਾਈਮ ਲੱਗ ਜਾਣਾ ਨਹਾਉਣ ਨੂੰ।
ਹੈਲੋ।
ਹਾਏ ਹਾਏ, ਇਹ ਤਾਂ ਕੁੜੀ ਹੀ ਬੋਲਦੀ ਆ।
ਭੈਣ ਜੀ, ਤੁਹਾਨੂੰ ਪਤਾ ਨਹੀਂ ਹੈਗਾ ਵੀ ਤੁਸੀਂ ਮੇਰੇ ਘਰ ਵਾਲੇ ਦਾ ਨੰਬਰ ਮਿਲਾ ਕੇ ਉਹਦੇ ਨਾਲ ਗੱਲਾਂ ਕਰਦੇ ਫਿਰਦੇ ਹੋ? ਕਦੀ ਤੁਸੀਂ ਕਹਿੰਦੇ ਹੋ ਵੀ ਮੈਂ ਚੰਡੀਗੜ੍ਹ ਉਹਦੇ ਨਾਲ ਜਾਣਾ। ਆਹ ਤਾਂ ਮੇਰੇ ਜਵਾਕ ਨੇ ਸੁਣ ਲਿਆ। ਜੇ ਕਿਤੇ ਮੇਰੇ ਜਵਾਕ ਨੇ ਨਾ ਪਤਾ ਹੁੰਦਾ ਤਾਂ ਮੈਨੂੰ ਕਿੱਥੋਂ ਪਤਾ ਲੱਗਣਾ ਸੀਗਾ ਵੀ ਤੁਸੀਂ ਇਹਨਾਂ ਨਾਲ ਗੱਲ ਕਰਦੇ ਹੋ? ਤੁਸੀਂ ਨਾ ਬਹੁਤੀਆਂ ਚੁਸਤੀਆਂ ਚਲਾਕੀਆਂ ਜਿਹੀਆਂ ਨਾ ਕਰੋ, ਮੈਂ ਤੁਹਾਡੀਆਂ ਸਾਰੀਆਂ ਚੁਸਤੀਆਂ ਚਲਾਕੀਆਂ ਕੱਢ ਦੂੰ।
ਹੌਲੀ ਬੋਲ, ਨਾਲੇ ਹੈ ਕੌਣ ਤੂੰ?
ਸਮਝਦੀ ਕੀ ਆਪਦੇ ਆਪ ਨੂੰ? ਤੈਨੂੰ ਇਹ ਨਹੀਂ ਪਤਾ ਵੀ ਤੂੰ ਕਿਹਦੇ ਨਾਲ ਪੰਗਾ ਲਿਆ ਆ। Gavi birdi ਆ ਮੈਂ, ਪਤਾ ਨਹੀਂ ਹੈਗਾ ਵੀ ਤੁਸੀਂ ਨਾਲ ਪੰਗਾ ਲਿਆ ਹੈ? ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਆ, ਝੱਟ ਹੀ ਲੋਕਾਂ ਦੇ ਘਰ ਘਰ ਵਾਲਿਆਂ ਨੂੰ ਫੋਨ ਕਰ ਦੇਣਾ ਵੀ ਦੱਸ ਤੁਹਾਨੂੰ ਹੋਰ ਕੋਈ ਕੰਮ ਹੈ ਨਹੀਂ ਆ ਤੁਹਾਡੇ ਘਰੇ ਆਪਦੇ।
ਸ਼ਟ, ਬੇਵਕੂਫ ਨਾ ਹੋਏ ਤਾਂ। ਲੋਕੀ ਵੀ ਫੋਨ ਮਿਲਾ ਲੈਂਦੇ ਆ, ਨੰਬਰ ਚੈੱਕ ਨਹੀਂ ਕਰਦੇ, ਉੱਤੋਂ ਭੌਂਕੀ ਜਾਂਦੇ ਆ।
ਹੈ ਆ ਪਾਗਲ ਜੀ ਨੇ ਫੋਨ ਹੀ ਕੱਟਤਾ। ਮੈਂ ਕੀ ਕਰਾਂ ਹੁਣ ਇਹਦਾ, ਮੈਨੂੰ ਤਾਂ ਆਪ ਨੂੰ ਨੀ ਸਮਝ ਲੱਗਦੀ ਪਈ।
ਤੈਨੂੰ ਹੁਣ ਕੀ ਹੋ ਗਿਆ? ਤੂੰ ਕਦੇ ਪੁੱਛਰੀ ਹੋਈ ਆ?
ਮੈਨੂੰ ਨਾ ਤੁਸੀਂ ਦੇਖੋ ਵੀ ਮੈਂ ਕਾਹਤੇ ਭੁਸਰੀ ਹੋਈ ਆ, ਮੇਰੀ ਛੱਡੋ, ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਕਦੋਂ ਸੁਧਰਨਾ ਆ? ਜਦੋਂ ਆਪਣਾ ਘਰ ਟੁੱਟ ਜੂਗਾ ਤੁਹਾਨੂੰ ਉਦੋਂ ਅਕਲ ਆਉਣੀ ਆ? ਨਾ ਜਦੋਂ ਮੈਂ ਤੁਹਾਡੇ ਨਾਲ ਇੱਥੇ ਗੱਲ ਕਰਨ ਆਈ ਆ ਤੇ ਤੁਸੀਂ ਕੰਨ ਜਿਹੇ ਲਪੇਟ ਕੇ ਬਾਥਰੂਮ ਕਿਉਂ ਚਲੇ ਗਏ?
ਉਹ ਜਦੋਂ ਮੈਨੂੰ ਬਾਥਰੂਮ ਦਾ ਦੱਸ ਪ੍ਰੈਸ਼ਰ ਇੰਨਾ ਤੇਜ਼ ਸੀ, ਹੁਣ ਵਿੱਚੇ ਕੱਢਣਾ ਸੀਗਾ, ਤੂੰ ਹੁਣ ਮੇਰੇ ਬਾਥਰੂਮ ਜਾਣ ਤੇ ਹੀ ਪਾਉਂਦੀ ਲਾਵੇਂਗੀ।
ਦੇਖ ਦੇਖ ਤਾਂ ਕਿੱਦਾਂ ਬਹਾਨੇ ਲਾਉਂਦੇ ਨੇ। ਡਰ ਕੇ ਭੱਜੇ ਸੀ ਤੁਸੀਂ ਵੀ ਕਿਤੇ ਮੇਰੀ ਪੋਲ ਨਾ ਖੁੱਲ ਜਾਏ।
ਉਹ ਦੱਸ ਮੈਂ ਕਾਤੇ ਡਰਨਾ ਜਦੋਂ ਮੈਂ ਕੋਈ ਗਲਤੀ ਨਹੀਂ ਕੀਤੀ?
ਚੋਰ ਕਦੇ ਮੰਨਦਾ ਹੁੰਦਾ ਵੀ ਮੈਂ ਗਲਤੀ ਕੀਤੀ ਆ? ਆ ਚੰਡੀਗੜ੍ਹ ਜਾਣ ਦਾ ਪ੍ਰੋਗਰਾਮ ਬਣਾਈ ਬੈਠੇ ਆ। ਤੁਹਾਨੂੰ ਤਾਂ ਐ ਸੀ ਵੀ ਮੈਂ ਜਾਊਂਗਾ, ਘੁੰਮ ਫਿਰ ਕੇ ਆ ਜਾਊਂਗਾ, ਮੇਰੀ ਕਿਹੜਾ ਘਰ ਵਾਲੀ ਨੂੰ ਪਤਾ ਲੱਗਣਾ ਆ।
ਲੈ ਦੱਸ, ਉਹ ਇਹ ਚੰਡੀਗੜ੍ਹ ਵਾਲਾ ਸੱਪ ਨਵਾਂ ਹੀ ਕਿੱਥੋਂ ਕੱਢ ਲਿਆ? ਅੱਛਾ ਅੱਛਾ, ਉਹ ਉਹ ਬਾਬਾ, ਉਹ ਚੰਡੀਗੜ੍ਹ ਕਿਸੇ ਕੁੜੀ ਨਾਲ ਨਹੀਂ, ਉਹ ਬੈਂਕ ਦੇ ਮੈਨੇਜਰ ਨਾਲ ਲੋਨ ਦੇ ਬਾਰੇ ਗੱਲਬਾਤ ਚੱਲ ਰਹੀ ਆ, ਉਹਨੂੰ ਮਿਲਣ ਜਾਣਾ ਸੀ ਮੈਂ ਦੱਸ।
ਨਾ ਐਤਵਾਰ ਨੂੰ ਕਿਹੜਾ ਬੈਂਕ ਖੁੱਲਾ ਹੁੰਦਾ ਆ?
ਉਹ ਫੋਨ ਤੇ ਇਹਨੂੰ ਕੀ ਕੀ ਦਾ ਕਰਨਾ ਸੀ, ਫੋਨ ਤਾਂ ਖੁੱਲਾ ਹੁੰਦਾ।
ਨਾ ਉਹ ਤੁਹਾਡੇ ਬੈਂਕ ਦੇ ਮੈਨੇਜਰ ਨੂੰ ਆਪਦੀ ਫੈਮਿਲੀ ਦੇ ਨਾਲ ਨਹੀਂ ਟਾਈਮ ਸਪੈਂਡ ਕਰਨਾ? ਅਗਲੇ ਨੇ ਆਪ ਕਰਨਾ ਨਹੀਂ ਹੈਗਾ ਤੇ ਸਾਨੂੰ ਕਰਨ ਨਹੀਂ ਦੇਣਾ ਹੈਗਾ।
ਉਹ ਏਦਾਂ ਕੰਮਾਂ ਕਰਨ ਵਾਲੇ ਬੰਦੇ ਫੋਨ ਅਟੈਂਡ ਕਰਦੇ ਹੁੰਦੇ ਆ, ਫੋਨ ਔਨ ਬਿਜ਼ਨਸ, ਬਿਜ਼ਨਸ ਜ਼ਿਆਦਾਤਰ ਫੋਨ ਤੇ ਹੀ ਹੁੰਦਾ ਹੈਗਾ ਦੱਸ।
ਉਹ ਮੈਂ ਜਾਣਦੀ ਆ ਬਿਜ਼ਨਸ ਨੂੰ। ਅੱਛਾ ਸਿੱਧੀ ਤਰ੍ਹਾਂ ਮੈਨੂੰ ਦੱਸ ਦਿਓ ਕਿਹੜੀ ਕੁੜੀ ਨੂੰ ਮਿਲਣ ਜਾਣਾ ਤੇ?
ਉਹ ਬਾਬਾ ਨਹੀਂ ਕੋਈ ਕੁੜੀ ਨੂੰ ਹੁਣ ਤੂੰ ਨਵਾਂ ਸਿਆਪਾ ਪਾ ਲੈਣ ਦੇ, ਉਹ ਕਲੇਸ਼ ਧਾਰੀ ਬੈਠੀ ਆ ਵੀ ਤੂੰ ਘਰ ਚ ਕਲੇਸ਼ ਹੀ ਪਾਉਣਾ ਤੂੰ।
ਕਲੇਸ਼ ਮੈਂ ਨਹੀਂ ਪਾਉਣਾ, ਕਲੇਸ਼ ਤੁਸੀਂ ਪਾਉਂਦੇ ਆ।
ਉਹ ਮੈਂ ਕੋਈ ਕਲੇਸ਼ ਨਹੀਂ ਪਾਉਣਾ ਬਾਬਾ, ਲੋਨ ਲੈਣਾ ਜਿਹੜੇ ਫੈਕਟਰੀ 'ਚ ਆਪਾਂ ਨਵੀਆਂ ਮਸ਼ੀਨਾਂ ਲਾਉਣੀਆਂ ਨੇ, ਉਹਦੇ ਵਾਸਤੇ ਲੋਨ ਚਾਹੀਦਾ ਕਿ ਨਹੀਂ? ਤੈਨੂੰ ਮੈਂ ਵੀਹ ਵਾਰੀ ਤਾਂ ਕਹਿ ਦਿੱਤਾ, ਉੱਧਰ ਮੈਂ ਕਾਗਜ਼ ਭਰ ਭਰ ਕੇ ਮੈਂ ਰੱਬ ਥੱਬਾ ਜਿਹੜਾ ਉਹਨੂੰ ਦੇ ਚੁੱਕਿਆ, ਹਜੇ ਤੱਕ ਲੋਨ ਨਹੀਂ ਪਾਸ ਹੋਇਆ। ਤਾਂ ਉਹਨੂੰ ਕਿਹਾ ਬਾਬਾ ਫੋਨ ਤੂੰ ਲੋਨ ਕਲੀਅਰ ਕਰ ਤੇ ਅਸੀਂ ਨਵੀਂ ਮਸ਼ੀਨਾਂ ਲਾਉਣ ਵਾਲੇ ਬਣੀਏ। ਤੈਨੂੰ ਨਵਾਂ
ਆ ਲੋਨ ਵਾਲੇ ਤਾਂ ਪਿੱਛੇ ਪਿੱਛੇ ਭੱਜਦੇ ਹੁੰਦੇ ਆ ਵੀ ਲੋਨ ਲਓ, ਲੋਨ ਲਓ। ਇਹ ਕਿਹੜਾ ਲੋਨ ਆ ਜਿੱਥੇ ਤੁਹਾਨੂੰ ਕਰਨਾ ਪੈ ਰਿਹਾ ਆ?
ਉਹ ਉਹ ਬਾਬਾ ਪਹਿਲਾਂ ਹੀ ਪੇਚੇ ਪਾ ਦੇ, ਉਹਦਾ ਗੇੜੇ ਕਢਾ ਕਢਾ ਕੇ ਨਾ ਜੁੱਤੀਆਂ ਟੁੱਟ ਜਾਂਦੀਆਂ ਨੇ, ਲੋਨ ਨਹੀਂ ਪਾਸ ਹੁੰਦਾ ਦੱਸ। ਉਸੇ ਮਿਆਰੇ ਲੱਗਿਆ ਹੋਇਆ, ਤੈਨੂੰ ਨਵੇਂ ਹੋਰ ਸਿਆਪੇ ਸੁੱਝਦੇ ਆ, ਚੰਡੀਗੜ੍ਹ ਕੁੜੀ ਲੈ ਨਵੀਂ ਵਿੱਚ ਕੁੜੀ ਖੜੀ ਕਰ ਲਈ ਵਿੱਚ ਤੂੰ ਦੱਸ।
ਉਹ ਬਸ ਬਸ ਬਾਬਾ, ਆਪਦਾ ਝੂਠ ਨਾ ਤੁਸੀਂ ਆਪਦੇ ਕੋਲ ਹੀ ਰੱਖੋ, ਮੈਨੂੰ ਸਭ ਪਤਾ। ਮੈਂ ਨਾ ਹੁਣੇ ਹੁਣੇ ਆ ਫੋਨ ਤੇ ਉਹਦੇ ਨਾਲ ਗੱਲ ਕਰਕੇ ਹਟੀ ਆ।
ਲੈ ਦੱਸ, ਉਹ ਭਲਾ ਗੱਲ ਕਰਨੀ ਪਹਿਲਾਂ ਕਿੱਥੋਂ ਆ ਗਈ ਗੱਲ ਵਿੱਚ?
ਹਾਏ ਰੱਬਾ, ਤੋਬਾ ਤੋਬਾ, ਐਡਾ ਝੂਠਾ ਬੰਦਾ ਮੈਂ ਨਹੀਂ ਦੁਨੀਆ 'ਚ ਦੇਖਿਆ ਕਿਤੇ।
ਉਹ ਤੂੰ ਹੁਣ ਆਹ ਕਿਹਨੂੰ ਫੋਨ ਮਿਲਾਉਣ ਲੱਗੀ?
ਮੈਂ ਆਪਣੀ ਮੰਮੀ ਤੇ ਭਰਾਵਾਂ ਨੂੰ ਫੋਨ ਮਿਲਾਉਣ ਲੱਗੀ ਆ ਵੀ ਮੈਂ ਨਹੀਂ ਹੁਣ ਇੱਥੇ ਰਹਿਣਾ, ਆ ਕੇ ਮੈਨੂੰ ਲੈ ਜਾਓ।
ਦੱਸ, ਹੁਣ ਨਿੱਕੀ ਜਿਹੀ ਗੱਲ ਵਾਸਤੇ ਤੂੰ ਏਡਾ ਵੱਡਾ ਕਲੇਸ਼ ਘਰ 'ਚ ਖੜਾ ਕਰੇਗੀ? ਉਧਰੋਂ ਤੇਰੇ ਭਰਾਵਾਂ ਨੇ ਚੌੜੇ ਜਿਹੇ ਆ ਕੇ ਉਹ ਗੱਲ ਨਹੀਂ ਕਰਦੇ, ਤੂੰ ਬਾਅਦ ਗਾਲ ਨਾਲ ਗੱਲ ਕਰਦੇ ਆ ਉਹ। ਦੱਸ, ਤੂੰ ਚਾਹੁੰਦੀ ਆ ਵੀ ਘਰ ਪੱਟਿਆ ਜਾਵੇ?
ਮੈਂ ਨਹੀਂ ਚਾਹੁੰਦੀ, ਤੁਸੀਂ ਚਾਹੁੰਦੇ ਆ ਵੀ ਘਰ ਪੱਟਿਆ ਜਾਵੇ। ਆ ਤੁਹਾਡੀਆਂ ਕਰਤੂਤਾਂ ਨੇ ਘਰ ਪੱਟਣਾ ਆ।
ਹਾਏ ਰੱਬਾ, ਚੱਕੀ ਤੇ ਬਹਿਮਣ ਜਨਾਨੀ ਦਾ ਕੋਈ ਇਲਾਜ ਨਹੀਂ। ਚੱਲ ਮੈਨੂੰ ਇਹ ਦੱਸ, ਪਹਿਲਾਂ ਤੈਨੂੰ ਕਿਹਨੇ ਦੱਸਿਆ ਵੀ ਚੰਡੀਗੜ੍ਹ ਮੈਂ ਕਿਸੇ ਕੁੜੀ ਨਾਲ ਗੱਲਬਾਤ ਕਰਦਾ ਸੀ? ਪਹਿਲਾਂ ਤੂੰ ਮੈਨੂੰ ਚੱਲ ਇਹ ਦੱਸ।
ਦੇਖੋ, ਪਹਿਲਾਂ ਤਾਂ ਨਾ ਮੈਨੂੰ ਸ਼ੱਕ ਹੀ ਸੀ, ਫਿਰ ਮੈਨੂੰ ਯਕੀਨ ਹੋ ਗਿਆ ਜਦੋਂ ਖੁਸ਼ੂ ਨੇ ਮੇਰੀਆਂ ਅੱਖਾਂ ਖੋਲਤੀਆਂ।
ਅੱਛਾ, ਇਹਦਾ ਮਤਲਬ ਸਾਰੇ ਦਾ ਸਾਰਾ ਜਿਹੜਾ ਭਾਂਡਾ ਇਹ ਖੁਸ਼ੂ ਨੇ ਭੰਨਿਆ। ਤੇ ਲੈ ਹੁਣੇ ਹੀ ਆਪਾਂ ਸਾਰਾ ਗੱਲ ਕਲੀਅਰ ਕਰ ਲੈਂਦੇ ਆ ਫਿਰ। ਓਏ ਖੁਸ਼ੂ, ਉਰੇ ਇੱਧਰ।
ਹਾਂਜੀ ਪਾਪਾ।
ਸੱਚ ਸੱਚ ਦੱਸੀ, ਕਿਤੇ ਮੈਨੂੰ ਨਾ ਜੁੱਤੀ ਨਾ ਲਾਉਣੀ ਪੈ ਜਵੇ। ਮੈਂ ਕਿਹਦੇ ਨਾਲ ਗੱਲਬਾਤ ਕਰਦਾ ਸੀ?
ਬੈਂਕ ਦੇ ਮੈਨੇਜਰ ਨਾਲ ਲੋਨ ਬਾਰੇ।
ਨਾ ਤੇ ਫਿਰ ਆਪਦੀ ਮੰਮੀ ਨੂੰ ਤੂੰ ਝੂਠ ਕਿਉਂ ਬੋਲਿਆ ਵੀ ਉਹਨੂੰ ਕੀ ਕਹਿੰਦਾ ਮੈਂ ਕਿਸੇ ਕੁੜੀ ਨਾਲ ਗੱਲ ਕਰਦਾ ਸੀ?
ਪਾਪਾ, ਮੈਂ ਝੂਠ ਬੋਲਿਆ ਨਹੀਂ, ਮੇਰੇ ਤੋਂ ਝੂਠ ਬੁਲਵਾਇਆ ਗਿਆ। ਮੈਂ ਤਾਂ ਮੰਮਾ ਨੂੰ ਦੱਸਿਆ ਸੀਗਾ ਕਿ ਪਾਪਾ ਨਾ ਬੈਂਕ ਮੈਨੇਜਰ ਨਾਲ ਲੋਨ ਬਾਰੇ ਗੱਲ ਕਰ ਰਹੇ ਨੇ। ਮੈਂ ਮੰਮਾ ਨੂੰ ਦੋ ਵਾਰੀ ਦੱਸਿਆ, ਪਰ ਮੰਮਾ ਤਾਂ ਵੀ ਵਿਸ਼ਵਾਸ ਨਹੀਂ ਕਰ ਰਹੇ ਸੀ, ਪੈਸੇ ਦੇ ਫੜਾਈ ਜਾਂਦੇ ਸੀਗੇ, ਤਾਂ ਫਿਰ ਮੈਂ ਲਾਲਚ ਚ ਆ ਕੇ ਝੂਠ ਬੋਲਤਾ।
ਅੱਛਾ ਚੱਲ, ਹੁਣ ਕਿਤੇ ਦੁਬਾਰਾ ਨਾ ਫੇਰ ਲਾਲਚ ਚ ਨਾ। ਚੱਲ।
ਖਬਰਦਾਰ ਜੇ ਮੇਰੇ ਮੁੰਡੇ ਨੂੰ ਹੱਥ ਲਾਇਆ ਤਾਂ।
ਉਹ ਦੱਸ ਝੂਠ ਦੀ ਤੂੰ ਪਹਿਲਾਂ ਇਹਦਾ ਤਾਂ ਛੱਡ, ਚੱਲ ਇਹਨੂੰ ਤਾਂ ਭੇਜ ਦੇ ਜਵਾਕ ਨੂੰ, ਤੂੰ ਬੈਠ ਇੱਥੇ। ਨਾ ਤੂੰ ਆਪ ਤਾਂ ਤੂੰ ਕਮੜੀ ਹੈਗੀ ਆ, ਉਹ ਜਵਾਕ ਨੂੰ ਤੂੰ ਪੈਸਿਆਂ ਦਾ ਲਾਲਚ ਦੇ ਦੇ ਕੇ ਉਹਦੀਆਂ ਆਦਤਾਂ ਖਰਾਬ ਕਰਨੀਆਂ ਨੇ। ਆ ਚੰਗਾ ਭਲਾ ਮੁੰਡਾ ਸੀ, ਤੂੰ ਉਹਨੂੰ ਝੂਠ ਬੋਲਣ ਲਾਤਾ। ਚੱਲ ਦੂਜੀ ਗੱਲ ਛੱਡ ਨਾ, ਤੈਨੂੰ ਇਹ ਕਿੱਦਾਂ ਯਕੀਨ ਆ ਗਿਆ ਵੀ ਮੈਂ ਕਿਸੇ ਕੁੜੀ ਨਾਲ ਹੀ ਗੱਲ ਕਰਦਾ ਸੀ? ਆਹ ਤਾਂ ਇੱਕ ਗੱਲ ਹੋ ਗਈ ਨਾ ਕਲੀਅਰ ਵੀ ਮੈਂ ਬੈਂਕ ਦੇ ਮੈਨੇਜਰ ਨਾਲ ਆ। ਤੂੰ ਭੱਖੀ ਉਦੋਂ ਬਾਅਦ ਕਿਉਂ ਸੀ?
ਦੇਖੋ, ਖੁਸ਼ੂ ਮੈਨੂੰ ਕਹਿੰਦਾ ਵੀ ਪਾਪਾ ਕਿਸੇ ਕੁੜੀ ਨਾਲ ਗੱਲ ਕਰਦੇ ਸੀ।
ਹਾਂ।
ਜਦੋਂ ਮੈਂ ਫੋਨ ਚੈੱਕ ਕੀਤਾ, ਤਿੰਨ ਵੱਜ ਕੇ ਤਰਤਾਲੀ ਮਿੰਟ ਤੇ ਵੀਹ ਸਕਿੰਟ ਤੇ ਤੁਸੀਂ ਕਿਸੇ ਕੁੜੀ ਨਾਲ ਗੱਲ ਕਰਨ ਲੱਗੇ ਹੋਏ ਸੀ। ਜਦੋਂ ਮੈਂ ਰੀਡਾਇਲ ਕੀਤਾ ਤਾਂ ਅੱਗੋਂ ਕਿਸੇ ਕੁੜੀ ਨੇ ਫੋਨ ਚੱਕਿਆ।
ਓਏ ਹੋਏ, ਆ ਨਵਾਂ ਤੂੰ ਕੋਈ ਸਿਆਪਾ ਨਾ ਖੜਾ ਕਰਦੀ ਤੂੰ ਹੋਰ ਉਹਦੇ ਘਰ ਚ ਉਹਦੇ ਬਿਨਾਂ ਪੁਆੜਾ ਪਾ ਨਹੀਂ। ਚੱਲ ਇਹ ਵੀ ਗੱਲ ਛੱਡ, ਹੁਣ ਆਪਾਂ ਆਪਾਂ ਆਪਦੇ ਘਰ ਚੋਂ ਕਲੇਸ਼ ਮੁਕਾਉਣਾ ਨਾ। ਮੈਂ ਤੇਰਾ ਦਿਮਾਗ ਅੱਜ ਕਲੀਅਰ ਕਰਕੇ ਹੀ ਹਟੂੰਗਾ। ਲੈ ਮੈਂ ਮਿਲਾਉਣਾ, ਸਪੀਕਰ ਔਨ ਕਰਦਾ। ਪਰ ਜੇ ਕਿਸੇ ਉਹਨੇ ਸਿੱਧੇ ਬੈਂਕ ਦੇ ਮੈਨੇਜਰ ਨੇ ਚੱਕੀ ਤਾਂ ਫੇਰ ਤੈਨੂੰ ਹੋਊ ਆਪਦੀ ਗਲਤੀ ਦਾ ਅਹਿਸਾਸ?
ਹੁਣੇ ਹੀ ਹੋ ਜੂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਮੁੜ ਕੇ ਕੰਨਾਂ ਨੂੰ ਹੱਥ ਲਾ ਕੇ ਮਾਫੀ ਮੰਗੇਗੀ ਨਾ ਤੂੰ?
ਕੋਈ ਗੱਲ ਨਹੀਂ, ਦੇਖੂਗਾ ਕੌਣ ਮਾਫੀ ਮੰਗਦਾ, ਮੈਂ ਮੰਗਦੀ ਕਿ ਤੁਸੀਂ ਮੰਗਦੇ।
ਚੱਲ ਆ ਲੈ, ਹੁਣ ਮੈਂ ਸਪੀਕਰ ਔਨ ਕਰਕੇ ਆ ਲੈ ਮੈਂ ਲੱਗਿਆ ਹੁਣ ਲਾਉਣ, ਠੀਕ ਹੈ? ਤੇ ਆ ਲਓ ਜੀ।
ਆਹ ਤਿੰਨ ਤਰਤਾਲੀ ਵਾਲਾ।
ਚੰਡੀਗੜ੍ਹ ਆਹੋ, ਫਿਰ ਇਹ ਬੈਂਕ ਦਾ ਮੈਨੇਜਰ ਆ ਬਲਜਿੰਦਰ ਸਿੰਘ ਪ੍ਰਵਾਨਾ, ਲਿਖਿਆ ਨਹੀਂ ਆ ਤੈਨੂੰ ਦੀਦਾ?
ਨੌ ਤਾਂ ਬੰਦਾ ਬਦਲ ਕੇ ਲਿਖ ਲੈਂਦਾ ਆ।
ਲੈ, ਬ- ਐਵੇਂ ਬਸ ਨਵਾਂ ਹੀ ਹੈ ਨਾ, ਤੇ ਤਾਂ ਲੜਨ ਦਾ ਬਹਾਨਾ ਨਹੀਂ, ਤੂੰ ਤਾਂ ਲੱਭ ਕੇ ਫੇਰ ਆ।
ਦੇਖਿਆ, ਚੱਕਦੀ ਨਹੀਂ।
ਉਹ ਚੱਕੂਗੀ ਹੁਣ, ਉਹ ਚੱਕੂਗਾ, ਚੱਕੂਗੀ ਨਹੀਂ, ਤੂੰ ਤਾਂ ਮੈਨੂੰ ਵੀ ਕਨਫਿਊਜ਼ ਕਰਕੇ ਧਰੀ ਜਾਨੀ ਆ।
ਉਹ ਚਾਚਾ ਜੀ, ਤੁਹਾਡਾ ਫੋਨ ਵੱਜੀ ਜਾਂਦਾ, ਦੇਖੋ ਕਿਹਦਾ ਵਾ।
ਤੂੰ ਆਪੇ ਦੇਖ ਲੈ ਕਿਹਦਾ। ਕੰਮ ਨਹੀਂ ਕਰਨ ਦਿੰਦੇ ਮਾੜਾ ਮੋਟਾ।
ਇੱਕ ਤਾਂ ਨਾ ਚਾਚਾ ਵੀ ਟਿਕ ਕੇ ਮੈਨੂੰ ਬੈਠਣ ਨਹੀਂ ਦਿੰਦਾ, ਕਦੇ ਕੁਛ ਕਰ, ਕਦੇ ਕੁਛ ਕਰ। ਹੈਲੋ।
ਆ ਦੇਖ ਲਓ, ਕੁੜੀ ਨੇ ਚੱਕ ਲਿਆ ਨਾ।
ਉਹ ਤੂੰ ਦੋ ਮਿੰਟ ਬੂਥਾ ਬੰਦ ਨਹੀਂ ਕਰ ਸਕਦੀ ਤੂੰ? ਇੱਕ ਮਿੰਟ। ਹੈਲੋ, ਹਾਂਜੀ, ਇਹ ਚੰਡੀਗੜ੍ਹ ਤੋਂ ਬੈਂਕ ਮੈਨੇਜਰ ਬਲਜਿੰਦਰ ਸਿੰਘ ਪਰਵਾਨਾ ਜੀ ਦਾ ਫੋਨ ਹੈ ਨਾ ਜੀ?
ਹਾਂਜੀ ਸਰ।
ਉਹ ਕਿੱਥੇ ਹੈ, ਗੱਲ ਕਰਾਓਗੇ ਪਲੀਜ਼ ਤੁਸੀਂ? ਅੱਛਾ ਇੱਕ ਮੈਡਮ, ਇੱਕ ਗੱਲ ਹੋਰ ਦੱਸਿਓ, ਆਹ ਤਿੰਨ ਵੱਜ ਕੇ ਤਰਤਾਲੀ ਕੇ ਤਰਵੰਜਾ ਮਿੰਟ ਤੇ ਤੁਹਾਨੂੰ ਕੋਈ ਪਹਿਲਾਂ ਵੀ ਕੋਈ ਕਾਲ ਆਈ ਸੀਗੀ?
ਉਦੋਂ ਚਾਚਾ ਹੀ ਨਹਾ ਰਹੇ ਸੀ, ਫਿਰ ਮੈਨੂੰ ਕਹਿੰਦੇ ਤੂੰ ਚੱਕ ਲਾ ਫੋਨ। ਉਦੋਂ ਤਾਂ ਕੋਈ ਰੋਂਗ ਨੰਬਰ ਲੱਗਦਾ ਸੀ, ਜਿਵੇਂ ਕੋਈ ਪਾਗਲ ਜੀ ਸੀ, ਅਵਾ ਤਵਾ ਬੋਲੀ ਜਾਂਦੀ ਸੀ। ਆ ਲੋ ਚਾਚਾ ਜੀ ਆ ਹੀ ਗਏ ਨੇ, ਆ ਲੋ ਗੱਲ ਕਰ ਲਓ।
ਤੂੰ ਲਿਆ ਕੁੜੀਏ, ਲਿਆ ਆਪਣਾ। ਬਿਰਦੀ ਸਾਹਿਬ, ਅੱਛਾ ਬਿਰਦੀ ਸਾਹਿਬ।
ਕੀ ਹਾਲ ਹੈ ਪਰਵਾਨਾ ਜੀ?
ਓਏ ਆਪਣੀ ਗੱਲ ਹੋ ਤਾਂ ਗਈ ਸੀ, ਤੁਹਾਨੂੰ ਚੰਡੀਗੜ੍ਹ ਆਉਣ ਦੀ ਕੋਈ ਲੋੜ ਨਹੀਂ, ਤੁਹਾਡਾ ਕੰਮ ਦੋ ਤਿੰਨ ਦਿਨਾਂ 'ਚ ਹੰਡਰਡ ਪਰਸੈਂਟ ਹੋ ਜਾਊਗਾ ਬਸ।
ਤੁਸੀਂ ਕਹਿ ਤਾ ਨਾ, ਮੈਂ ਹੁਣ ਰਿਲੈਕਸ ਜਿਹਾ ਹੋ ਗਿਆ, ਹੁਣ ਦੁਬਾਰਾ ਨਹੀਂ ਕਾਲ ਕਰਦਾ। ਹੁਣ ਤਾਂ ਬਸ ਤੁਹਾਡੀ ਨਾ ਹਾਮੀ ਦੀ ਵੀ ਫਾਈਲ ਓਕੇ ਹੋ ਗਈ, ਬਸ ਉਹਦੀ ਵੇਟ ਕਰੂੰਗਾ। ਠੀਕ ਹੈ sir, okay, thank you, bye, see you.
Sorry sorry sorry, ਮੇਰੇ ਕੋਲੋਂ ਹੋ ਗਈ ਗਲਤੀ। ਆ ਦੇਖੋ, ਮੈਂ ਕੰਨ ਫੜ ਕੇ ਮਾਫੀ ਮੰਗਦੀ ਆ, ਅੱਗੇ ਤੋਂ ਨਹੀਂ ਏਦਾਂ ਕਦੀ ਹੁੰਦਾ।
ਦੇਖ ਸਿਆਣੀ ਬਣ, ਐਵੇਂ ਨਾ ਜਨਾਨੀਆਂ ਦਾ ਇਹ ਵਹਿਮ ਹੀ ਹੁੰਦਾ ਵੀ ਬੰਦੇ ਪਤਾ ਨਹੀਂ ਕਿੱਧਰ ਇੱਧਰ ਉੱਧਰ ਗਲਤ ਫਿਰਦੇ ਨੇ। ਉਹ ਕਹਿੰਦੇ ਹੁੰਦੇ ਆ ਨਾ ਸਿਆਣੇ ਵੀ ਜੇ ਬਚਪਨ ਦਾ ਭੁੱਲਿਆ ਹੋਇਆ ਬੁਢਾਪੇ 'ਚ ਘਰੇ ਆ ਜਾਵੇ, ਨਹੀਂ ਨਹੀਂ ਮੇਰਾ ਕਲਖਾਵਾ ਤੇ ਕੋਈ, ਹਾਂ ਠੀਕ ਹੈ, ਜੇ ਸਵੇਰ ਦਾ ਭੁੱਲਿਆ ਹੋਇਆ ਸ਼ਾਮੀ ਘਰੇ ਆ ਜਾਵੇ ਤਾਂ ਉਹਨੂੰ ਭੁੱਲਿਆ ਨਾ ਜਾਣੀਏ। ਚੱਲ ਹੁਣ ਇੰਨਾ ਹੀ ਬਹੁਤ ਆ। ਦੇਖ ਐਵੇਂ ਨਾ ਬੰਦਿਆਂ ਤੇ, ਬੰਦੇ ਤਾਂ ਵਿਚਾਰੇ ਬੜੇ ਮਾਸੂਮ ਤੇ ਭੋਲੇ ਭਾਲੇ ਹੁੰਦੇ ਆ, ਉਹਨਾਂ ਤੇ ਨਾ ਸ਼ੱਕ ਨਹੀਂ ਕਰਨਾ ਚਾਹੀਦਾ। ਠੀਕ ਹੈ, ਅੱਗੇ ਤੋਂ ਨਹੀਂ ਸ਼ੱਕ ਕਰਦੀ ਹੁਣ। ਚੱਲ ਠੀਕ ਆ, ਮੈਂ ਆਪਦਾ ਹੁਣ ਹੋਰ ਜਿਹੜਾ ਪੈਂਡਿੰਗ ਕੰਮ ਆ ਉਹ ਕਰ ਲਵਾਂ। ਆ ਲਾ ਲਾ ਚੁੰਨੀ, ਹੁਣ ਤਾਂ ਮੇਰਾ ਖਿਆਲ ਤੇਰੀਆਂ ਪੁੜਪੜੀਆਂ ਸੈੱਟ ਹੋ ਗਈਆਂ ਹੋਣਗੀਆਂ, ਆ ਮੇਰੀਆਂ ਚੋਂ ਇੰਨੀਆਂ ਚੱਟ ਗਈ। ਬਹਿਮਣ ਵੀ ਘਰ ਵਾਲੀ ਨਾ ਹੋਵੇ ਕਿਸੇ ਦੀ ਬਾਬਾ।
ਮੈਂ ਵੀ ਕਿੱਡੀ ਕਮਲੀ ਆ, ਕੀ ਕੀ ਸੋਚੀ ਜਾਂਦੀ ਸੀ। ਆ ਦੇਵਤਾ ਵਰਗੇ ਪਤੀ ਤੇ ਸ਼ੱਕ ਕੀਤਾ। ਆ ਲੋਕੀ ਸਹੀ ਹੋਈ ਕਹਿੰਦੇ ਆ ਵੀ ਆ ਮੇਰੇ ਘਰ ਵਾਲੇ ਵਰਗਾ ਬੰਦਾ ਸਾਰੀ ਦੁਨੀਆ 'ਚ ਨਹੀਂ ਲੱਭਣਾ, ਲੱਭੇਗਾ ਵੀ ਕਿੱਥੋਂ? ਆ ਮੇਰੇ ਘਰਦਿਆਂ ਨੇ ਸੁੱਖਾਂ ਸੁੱਖ ਸੁੱਖ ਕੇ ਤਾਂ ਇਹਨਾਂ ਨੂੰ ਲੱਭਿਆ। ਜਾ ਨੀ Gavi, ਤੂੰ ਵੀ ਬਸ ਕਮਲੀ ਦੀ ਕਮਲੀ ਹੋਈ ਆ, ਐਵੇਂ ਸ਼ੱਕ ਕਰ ਬੈਠੀ। ਸਵੇਰ ਦੀਆਂ ਨਾਲੇ ਆਪਦੀਆਂ ਪੁੜਪੜੀਆਂ ਪੜਵਾਈਆਂ ਹੋਈਆਂ ਸੀ, ਨਾਲੇ ਉਹਨਾਂ ਨੂੰ ਇੰਨਾ ਦੁਖੀ ਕੀਤਾ। ਕੀ ਸੋਚਦੇ ਹੋਣਗੇ ਵੀ ਦੱਸ ਇੰਨੀ ਸ਼ੱਕੀ ਘਰ ਵਾਲੀ ਆ।
ਉਹ ਹੈਲੋ।
ਹਾਂ।
ਕਿੱਧਰ ਨੂੰ?
ਉਹ ਮੈਂ ਨਾ ਰੋਟੀ ਥੋੜੀ ਜਿਹੀ ਵੱਧ ਖਾ ਲਈ, ਆਏ ਨਾ ਅਫਰੇਮਾ ਜਿਹਾ ਹੋ ਗਿਆ। ਮੈਂ ਸੋਚਿਆ ਵੀ ਚੱਲ ਛੇ ਹਜ਼ਾਰ ਸਟੈਪ ਮੈਂ ਪੂਰੇ ਕਰਿਆ, ਮੈਂ ਬਸ ਇੱਥੇ ਮੁੱਬੜ ਤੱਕ ਹੀ ਚੱਲਿਆ ਸੀਗਾ ਮੈਂ।
ਨਾ ਮੋੜ ਤੱਕ ਤਾਂ ਠੀਕ ਆ, ਪਰ ਇੰਨਾ ਤਿਆਰ ਬਿਆਰ ਹੋ ਕੇ ਬੰਦਾ ਸੈਰ ਕਰਨ ਕਿਹੜਾ ਜਾਂਦਾ ਆ? ਮੈਨੂੰ ਤਾਂ ਐ ਲੱਗਦਾ ਆ ਪੂਰੀ ਦੀ ਪੂਰੀ ਬੋਤਲ ਪਰਫਿਊਮ ਦੀ ਤੁਸੀਂ ਆਪਦੇ ਉੱਪਰ ਹੀ ਡੋਲ ਲਈ।
ਉਹ ਪਤਾ ਕੀ ਆ, ਕੋਨੇ 'ਚ ਇੰਨਾ ਕੁ ਜਿਹਾ ਸੀਗਾ ਪਰਫਿਊਮ, ਮੈਂ ਐਂ ਟੇਢੇ ਕਰਦੇ ਨੇ, ਮੈਂ ਸੋਚਿਆ ਮੁਕਾ ਦਈਏ, ਚੱਲ ਨਵੀਂ ਸ਼ੀਸ਼ੀ ਸ਼ੁਰੂ ਕਰ ਲਾਂਗੇ। ਉਹ ਇਸ ਕਰਕੇ ਭੋਰਾ ਮੈਨੂੰ ਲੱਗਦਾ ਵੱਧ ਲੱਗ ਗਿਆ। ਬਸ ਹੁਣ ਨਾ ਐ ਪਿੱਛੇ ਹਾਕ ਜੀ ਨਹੀਂ ਮਾਰੀਦੀ ਹੈਗੀ, ਠੀਕ ਹੈ ਨਾ? ਮੈਨੂੰ ਹੁਣ ਸੈਰ ਕਰਨ ਜਾਣ ਦੇ ਤੂੰ ਬਾਬਾ, ਟੋਕ ਨਾ ਤੂੰ।
ਹਾਏ ਰੱਬਾ, ਇੰਨਾ ਪਰਫਿਊਮ ਲਾ ਕੇ ਕਿਹੜਾ ਜਾਂਦਾ ਸੈਰ ਕਰਨ? ਮੈਨੂੰ ਤਾਂ ਫਿਰ ਦਾਲ 'ਚ ਕੁਛ ਕਾਲਾ ਲੱਗਦਾ। ਦਾਲ ਨਹੀਂ, ਮੈਨੂੰ ਤਾਂ ਪੂਰੀ ਦੀ ਪੂਰੀ ਦਾਲ ਹੀ ਕਾਲੀ ਲੱਗਦੀ ਆ। ਓਏ ਖੁਸ਼ੂ, ਓਏ ਆ ਜਾ ਹੁਣ।
ਹਾਂਜੀ ਮੰਮਾ ਜੀ, ਕੀ ਹੋਇਆ?
ਉਹ ਤੇਰੇ ਪਾਪਾ ਗਏ ਨੇ ਸਿਆਰ ਕਰਨ, ਉਹ ਵੀ ਪੂਰਾ ਤਿਆਰ ਵਿਆਰ ਹੋ ਕੇ, ਪਰਫਿਊਮ ਦੀ ਤਾਂ ਮੈਂ ਕਹਿੰਨੀ ਪੂਰੀ ਬੋਤਲ ਹੀ ਉੱਪਰ ਡੋਲ ਲਈ। ਤੂੰ ਐ ਕਰ, ਜਾਂ ਦੇਖ ਕੇ ਆ ਆ ਦੱਬੇ ਪੈਰੀ ਜਾਂ ਵੀ ਪਾਪਾ ਕਿੱਥੇ ਗਏ ਨੇ।
ਨਾ ਨਾ ਮੰਮਾ, ਮੈਂ ਨਹੀਂ ਜਾਂਦਾ ਹੈਗਾ, ਮੈਂ ਪਹਿਲਾਂ ਹੀ ਹਲੇ ਛਿੱਤਰ ਖਾਣ ਤੋਂ ਬਚਿਆ ਵਾਂ।
ਨਾ ਮੇਰਾ ਪੁੱਤ, ਐ ਨਹੀਂ ਕਹੀਦਾ, ਮੰਮੀ ਦੀ ਗੱਲ ਮੰਨੀ ਦੀ ਆ। ਆ ਲੈ ਚੱਕ, ਜਾਇਆ। ਆ ਲੈ ਚੱਕ, ਹੁਣ ਜਾਇਆ। ਨਹੀਂ, ਬਸ ਆਹੀ ਆ। ਆ ਜਾ, ਜਾ ਦੇਖ ਕੇ ਆ ਤੇਰੇ ਪਾਪਾ ਕਿੱਥੇ ਗਏ ਨੇ। ਆਏ ਬੰਦੇ ਨੇ ਤਾਂ ਮੇਰੀ ਮੱਤ ਮਾਰੀ ਪਈ ਆ, ਹੈ ਮੈਨੂੰ ਚੈਨ ਨਾ ਰਹਿਣ ਦਿੰਦਾ।
ਰੱਬ ਕਿਸੇ ਦੇ ਘਰੇ ਸ਼ੱਕੀ ਘਰ ਵਾਲੀ ਨਾ ਦੇਵੇ।
ਇਹ ਤਾਂ ਹੱਦ ਵੱਧ ਘਰ ਹੀ ਉਜਾੜ ਦਿੰਦੇ ਨੇ।
ਬਈ ਤੁਹਾਨੂੰ ਦੋਨਾਂ ਨੂੰ ਤਾਂ ਨੈਗੇਟਿਵ ਲੱਗਦਾ ਨਾ ਵੀ ਸ਼ੱਕੀ ਘਰ ਵਾਲੀ ਗਲਤ ਹੁੰਦੀ ਆ, ਬਹੁਤ ਘਰ 'ਚ ਕਲੇਸ਼ ਕਰਦੀ ਆ, ਤੰਗ ਕਰਦੀ ਆ, ਪਰ ਮੈਂ ਇਹਦੇ ਵਿੱਚ ਇੱਕ ਬੜੀ ਛੋਟੀ ਜਿਹੀ ਤੇ ਪਿਆਰੀ ਜਿਹੀ ਪੋਜ਼ਿਟਿਵ ਸੋਚ ਵੀ ਰੱਖਦਾ ਵੀ ਸ਼ੱਕੀ ਘਰ ਵਾਲੀ ਗਲਤ ਨਹੀਂ ਹੁੰਦੀ, ਉਹ ਦਿਲ ਦੀ ਮਾੜੀ ਨਹੀਂ ਹੁੰਦੀ, ਬਹੁਤ ਚੰਗੀ ਹੁੰਦੀ ਆ। ਉਹਨੂੰ ਤਾਂ ਬਸ ਆਪਣੇ ਘਰ ਅਤੇ ਘਰ ਵਾਲੇ ਦੀ ਲੋੜ ਤੋਂ ਵੱਧ ਫਿਕਰ ਹੁੰਦੀ ਆ। ਵੀ ਦੋਸਤੋ, ਤੁਸੀਂ ਦੱਸੋ ਕਿ ਮੇਰੀ ਇਹ ਗੱਲ ਸਹੀ ਹੈ ਜਾਂ ਗਲਤ ਹੈ, ਕਿ ਸੱਚੀ ਹੀ ਘਰ ਪੱਟੇ ਜਾਂਦੇ ਆ ਜਾਂ ਘਰ ਬਸ ਜਾਂਦੇ ਆ ਤੇ ਘਰ ਬਚ ਜਾਂਦੇ ਨੇ? ਆਪਣੀ ਵੀ ਰਾਏ ਤੁਸੀਂ ਕਮੈਂਟਸ ਰਾਹੀਂ ਸਾਨੂੰ ਦੇਣੀ ਨਾ ਭੁੱਲਿਓ। ਉਡੀਕ ਰਹੂਗੀ ਸਾਨੂੰ ਤੁਹਾਡੇ ਪਿਆਰੇ ਪਿਆਰੇ ਕਮੈਂਟਸ ਦੀ।
ਕਮੈਂਟਸ ਦੀ।